ਕੁਦਰਤੀ ਆਫਤ ਹੈ, ਇਹਦੇ ਵਿੱਚ ਕੋਈ ਨਾ ਜਿਹੜੀ ਵੀ ਕੋਈ ਸੜਕ ਸੜਕ ਨਾਲ ਲੱਗੀ ਹੈਗੀ, ਉਹ ਵੀ ਦਿਖਾ ਰਹੇ ਹਾਂਗੇ। ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਦਾ ਤੇ ਸਾਰੇ ਜਾਣੇ ਅਸੀਂ ਨੁਕਸਾਨ ਦੇ ਵਿੱਚ ਇਹਨਾਂ ਸਾਡੇ ਭਰਾਵਾਂ ਨਾਲ ਕਾਂਸਲ ਰੋਹਿਤ ਕਾਂਸਲ ਜੀ ਨੇ ਇਹਨਾਂ ਦੇ ਨਾਲ ਖੜਿਆਂਗੇ। ਜਦੋਂ ਹੀ ਮੈਸੇਜ ਗਿਆ, ਪਤਾ ਲੱਗਿਆ ਮੰਤਰੀ ਸਾਹਿਬ ਨੂੰ, ਮੰਤਰੀ ਸਾਹਿਬ ਨੇ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੀ ਭੇਜੀਆਂ, ਹੈਲਪ ਕੀਤੇ। ਇੱਕ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚੋਂ ਉਹਨਾਂ ਨੂੰ ਇੱਕ ਚੈੱਕ ਲੈ ਕੇ ਆਏ ਨੇ, ਐਸਡੀਐਮ ਸਾਹਿਬ ਨਾਲ ਖੜੇ ਨੇਗੇ। ਇਹਨਾਂ ਦੀ ਮਦਦ ਹੋਰ ਵੀ ਜਿੰਨੀ ਸੰਭਵ ਮਦਦ ਹੈ ਸਰਕਾਰ ਵੱਲੋਂ ਤੇ ਹਰ ਹੀਲੇ ਕੀਤੀ ਜਾਊ। ਮੰਤਰੀ ਸਾਹਿਬ ਨੇ ਵਾਰ-ਵਾਰ ਕਿਹਾ, ਅਸੀਂ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਖੜੇ ਹਾਂ ਜੀ। ਇਹ
ਕਿੰਨੀ ਅਮਾਉਂਟ ਜਿਹੜੀ ਅੱਜ ਦੇ ਕੇ ਜਾ ਰਹੇ ਜੀ?
ਇਹ ਇੱਕ ਲੱਖ ਰੁਪਏ ਦਾ ਚੈੱਕ ਤਾਂ ਹੁਣੇ ਦੇ ਕੇ ਜਾ ਰਹੇ ਹਾਂ ਜੀ। ਬਾਕੀ ਜਿੰਨਾ ਵੀ ਇਹਨਾਂ ਨੂੰ ਕਹਤਾ, ਇਹਨਾਂ ਦੇ ਬਿੱਲ ਚੈੱਕ ਕਰ ਲਓ, ਜਿੰਨੇ ਇਹਨਾਂ ਦੇ ਬਿੱਲ ਨੇ, ਜਿੰਨਾ ਨੁਕਸਾਨ ਹੋਇਆ, ਗਵਰਨਮੈਂਟ ਵੱਲੋਂ ਜਿੰਨੀ ਵੀ ਅਸੀਂ ਮਦਦ ਕਰ ਸਕਦੇ ਹਾਂ, ਉਹਨਾਂ ਪੂਰਨ ਸਹਿਯੋਗ ਕਰਾਂਗੇ। ਦੇਖੋ ਜੀ, ਕੁਝ ਵੀ ਜਿਹੜੀ ਕੁਦਰਤੀ ਆਫਤ ਆਈ ਹੈ ਨਾ, ਚਾਹੇ ਆਪਾਂ ਹਾੜ੍ਹੀ ਸੀਜ਼ਨ ਵੇਲੇ ਆਵੇ ਜਾਂ ਉਹ ਵੀ ਆਵੇ, ਇੱਕ ਦੋ ਥਾਂ 'ਤੇ ਅੱਗਾਂ ਲੱਗੀਆਂ ਨੇ ਪਹਿਲਾਂ ਵੀ। ਸਵੇਰੇ ਮੰਤਰੀ ਸਾਹਿਬ ਨੇ ਸਵਰਾਜ ਮਾਜਦਾ ਨਾਲ ਗੱਲ ਕੀਤੀ ਹੈ, ਬਹੁਤ ਜਲਦੀ ਹੀ ਇੱਥੇ ਫਾਇਰ ਬ੍ਰਿਗੇਡ ਜਿਹੜੀ dirba ਦੀ ਆਪਣੀ ਹੋਊਗੀ, ਚੌਵੀ ਘੰਟੇ ਇੱਥੇ ਖੜੂਗੀ। ਉਹ ਕਿਸੇ ਵੀ ਭੈਣ ਭਾਈ ਨੂੰ ਕੋਈ ਪ੍ਰਮਾਤਮਾ ਕਰੇ ਦਿੱਕਤ ਇਹੋ ਜਿਹੀ ਆਵੇ ਨਾ, ਪਰ ਜਿਹਨੂੰ ਵੀ ਆਊ, ਚਾਹੇ ਜ਼ਿਮੀਂਦਾਰ ਨੇ ਚਾਹੇ ਅਗਰਵਾਲ ਭਰਾ ਨੇ, ਜਿਹੜਾ ਵੀ ਆ, ਉਹਨੂੰ ਪਹਿਲ ਦੇ ਆਧਾਰ ਤੇ ਉਹ ਦਿੱਤੀ ਜਾਊਗੀ। ਐਕਸੀਅਨ ਸਾਹਿਬ ਨਾਲ ਗੱਲ ਕਰਦੇ, ਜਿੰਨੀਆਂ ਵੀ ਜਿੱਥੇ ਦਿੱਕਤ ਆ, ਭੈਣ ਭਰਾ ਕੋਈ ਕਹਿਣਗੇ, ਕੋਈ ਜੋੜ ਨੰਗੇ ਨੇ ਜਾਂ ਤਾਰਾਂ ਨਹੀਂ, ਮੈਨੂੰ ਠੀਕ ਕਰਾ ਕੇ ਜਾਵਾਂਗੇ।
ਇਹ ਜ਼ਰੂਰੀ ਕਰਾਉਣਾ ਬਣਦਾ ਜੀ, ਕਿਉਂਕਿ ਪਿਛਲੇ ਦਿਨੀ ਜਿਹੜਾ ਹੈਗਾ ਪਾਤੜਾਂ ਦੇ ਵਿੱਚ ਇੱਕ ਹਾਦਸਾ ਹੋਇਆ ਜੀ, ਕਰੰਟ ਨਾਲ ਤਿੰਨ ਬੱਚਿਆਂ ਦੀ ਜਾਨ ਗਈ ਹੈਗੀ ਆ, ਤਾਂ ਇਹਨੂੰ ਜ਼ਰੂਰੀ ਧਿਆਨ ਦੇ ਵਿੱਚ ਲਿਆ ਕੇ ਕਰਾਇਆ ਜਾਵੇ ਜੀ।
ਹਾਂਜੀ,
ਇਹ
ਇਹ ਪਹਿਲ ਦੇ ਆਧਾਰ ਤੇ ਕੀਤਾ ਜਾਊ, ਮੁੜ ਕੇ ਕੋਈ ਹਾਦਸਾ ਨਾ ਹੋਵੇ ਜੀ, ਇਹਨੂੰ ਪਹਿਲਾਂ ਅੱਜ ਕਰਾ ਕੇ ਜਾਵਾਂਗੇ।
ਜਦੋਂ ਅਸੀਂ ਗੇਟ ਖੋਲ੍ਹਿਆ ਤਾਂ ਅੱਗ ਭਖ ਗਈ ਇੱਕੋ ਲਗਤੀ।
ਕੁਛ ਸਮਾਨ ਬਚਿਆ ਜਾਂ ਸਾਰਾ ਕੁਛ?
ਸਾਰਾ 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 ਖਰਾਬ।
ਕਿੰਨਾ ਕੁ ਨੁਕਸਾਨ, ਕਿੰਨੀ ਕੁ ਅਮਾਉਂਟ ਦਾ ਨੁਕਸਾਨ ਲੱਗਦਾ ਤੁਹਾਨੂੰ ਵੀ?
ਪੰਜਾਹ ਤੋਂ ਪਲੱਸ ਦਾ ਹੈਗਾ ਤੇ ਸਾਰਾ ਸਾਰਾ ਵਰਦੀਆਂ ਦਾ ਕੰਮ ਸੀ, ਸਾਰਾ ਰੇਡੀਮੇਡ ਦਾ ਕੰਮ ਸੀ ਆਪਣੇ।
ਫਰਨੀਚਰ ਵਗੈਰਾ ਦਾ?
ਸਾਰਾ ਫਰਨੀਚਰ ਸਾਰਾ ਹੀ ਖਤਮ ਹੋ ਗਿਆ, ਕੋਈ ਨਹੀਂ ਰਿਹਾ। ਏਸੀ ਤੋਂ ਲੈ ਕੇ ਸਾਰਾ ਇੱਕ ਇੱਕ ਚੀਜ਼ ਖਤਮ ਹੋ ਗਈ, ਕੋਈ ਨਹੀਂ ਬਚੇ।
ਕੁਛ ਵੀ ਨਹੀਂ ਬਚਿਆ ਹੈਗਾ? ਇਹ ਸਹਿਯੋਗ ਸ਼ਹਿਰ ਵਾਸੀਆਂ ਦਾ ਕਿਸ ਤਰ੍ਹਾਂ ਦਾ ਰਿਹਾ?
ਸਹਿਯੋਗ ਬਹੁਤ ਮਿਲਿਆ, ਸਾਰਿਆਂ ਦਾ ਮਿਲਿਆ, ਦੁਕਾਨਦਾਰਾਂ ਦਾ ਮਿਲਿਆ, ਸ਼ਹਿਰ ਵਾਸੀ ਸਾਰਿਆਂ ਦਾ ਸਹਿਯੋਗ ਮਿਲਿਆ ਆਪਾਂ ਨੂੰ ਸਹੀ ਤਰੀਕੇ ਨਾਲ।
ਤੇ ਜੋ ਅੱਜ ਸਰਕਾਰ ਵੱਲੋਂ ਆਏ ਨੇ, ਕੀ ਕਹਿਣਾ ਚਾਹੁੰਦੇ?
ਸਰਕਾਰ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੀ ਹੈਲਪ ਕਰੀ, ਦੁੱਖ 'ਚ ਆ ਕੇ ਖੜੇ ਨੇ ਉਹ ਹੀ।
ਕੌਣ ਆਏ ਸੀਗੇ?
ਸੋਈ ਸਾਹਿਬ ਆਏ ਸੀ,
ਕਿੰਨੀ ਤੁਹਾਨੂੰ ਚੈੱਕ ਵਗੈਰਾ ਦੇ ਗਏ ਨੇ ਕੁਛ?
ਲੱਖ ਰੁਪਏ ਦਾ ਚੈੱਕ ਦੇ ਕੇ ਗਏ ਨੇ।
ਕੀ ਕਹਿਣਾ ਚਾਹੋਗੇ?
ਧੰਨਵਾਦ ਕਰਦੇ ਹਾਂ ਅਸੀਂ, ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਕੋਈ ਇੰਸ਼ੋਰੈਂਸ ਵਗੈਰਾ ਹੈਗਾ ਦੁਕਾਨ ਦਾ?
ਸਾਨੇ ਲੋਨ ਕਰਾਏ ਹੋਏ ਨੇ, ਉਹਨਾਂ 'ਚ ਹੋ ਗਿਆ ਹੋਵੇ, ਪਰ ਉਹ ਨਹੀਂ ਹੈ।
ਇੰਸ਼ੋਰੈਂਸ ਕੋਈ ਨਹੀਂ।
ਹਾਂਜੀ।